ਅੱਜ ਧਰਮ ਨੂੰ ਨੀਵਿਆਂ ਕਰ ਦਿੱਤਾ ਗਿਆ ਤੇ ਰਾਜਨੀਤੀ ਨੂੰ ਉੱਚਿਆਂ ਕਰ ਦਿੱਤਾ ਗਿਆ। ਅੱਜ ਧਰਮ ਨੂੰ ਰਾਜਨੀਤੀ ਦਾ ਡੰਡਾ ਬਣਾ ਕੇ ਵਰਤਿਆ ਜਾ ਰਿਹਾ। ਜੇ ਤੁਸੀਂ ਗੋਲਕ ਦੇ ਵਿੱਚ ਜਾ ਕੇ ਪੈਸੇ ਪਾਉਂਦੇ ਹੋ ਤੇ ਉਹ ਤੁਹਾਡੇ ਦਸਵੰਧ ਦਿੱਤਾ ਹੋਇਆ ਉਹਨਾਂ ਤੱਕ ਪਹੁੰਚਦਾ ਤੇ ਉਹ ਪ੍ਰਬੰਧ ਤਾਂ ਚੱਲਦਾ, ਤੇ ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸਾਂ, ਤੁਹਾਡੇ ਦਿੱਤੀ ਹੋਈ ਮਾਇਆ ਕਿਹੜੇ ਪਾਸੇ ਲੱਗ ਰਹੀ ਆ, ਉਹਦਾ ਹਿਸਾਬ ਮੰਗਣਾ ਵੀ ਸਾਡਾ ਹੀ ਫਰਜ਼ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ। ਸਰਕਾਰ ਕਿਹਨਾਂ ਦੀ ਸੀ? ਤੁਸੀਂ ਸਾਰੇ ਜਾਣਦੇ ਹੋ, ਸਰਕਾਰ ਇਹਨਾਂ ਦੀ ਆਪਣੀ ਸੀ। ਉਹ ਤੋਂ ਪਹਿਲਾਂ ਸਰਸੇ ਵਾਲੇ ਜਿਹੜਾ ਉਹ ਪਖੰਡੀ ਸਾਧ ਆ, ਝੂਠਾ ਸਾਧ ਹੈ, ਉਹਦੇ ਚੇਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਕੇ ਲੈ ਜਾਂਦੇ ਨੇ ਤੇ ਚੋਰੀ ਕਰਕੇ ਪੋਸਟਰ ਲਾ ਦਿੰਦੇ ਨੇ ਵੀ ਤੁਹਾਡਾ ਗੁਰੂ ਅਸੀਂ ਚੋਰੀ ਕਰ ਲਿਆ, ਜੇ ਲੱਭ ਸਕਦੇ ਹੋ ਤੇ ਲੱਭ ਲਓ। ਹੁਣ ਲੱਭਣਾ ਕਿਹਨਾਂ ਨੇ ਜੀ? ਸੰਗਤ ਨੇ ਲੱਭਣਾ ਸੀ, ਜਿਨ੍ਹਾਂ ਦੇ ਕੋਲ ਪਾਵਰ ਦਿੱਤੀ ਸੀ, ਜਿਨ੍ਹਾਂ ਦੇ ਕੋਲ ਪ੍ਰਬੰਧ ਸੀ, ਜਿਹੜੇ ਪੰਜਾਬ ਨੂੰ ਚਲਾ ਰਹੇ ਸੀ ਬਾਦਲ ਲਾਣਾ, ਇਹ ਉਹਨਾਂ ਨੇ ਲੱਭਣਾ। ਅਕਤੂਬਰ ਦੇ ਵਿੱਚ ਜਾ ਕੇ ਚੌਦਾਂ ਕੁ ਪੰਦਰਾਂ ਤਰੀਕ ਨੂੰ ਬੇਅਦਬੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਰਗਾੜੀ ਦੇ। ਐਡਾ ਵੱਡਾ, ਤੁਹਾਡੇ ਪਿੰਡ ਨਾਲੋਂ ਵੀ ਵੱਡਾ ਪਿੰਡ ਆ ਉਹ। ਸਾਰੇ ਪਿੰਡ ਦੇ ਆਲੇ ਦੁਆਲੇ ਗਲੀਆਂ ਦੇ ਵਿੱਚ, ਛੱਪੜਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਮਹਾਰਾਜ ਦੇ ਜਿਹੜੇ ਅੰਗ ਪਾੜ ਕੇ ਤੇ ਖਿਲਾਰੇ ਜਾਂਦੇ ਨੇ। ਕਿੱਡੀ ਵੱਡੀ ਵੰਗਾਰ ਸੀ ਸਾਡੇ ਵਾਸਤੇ ਉਹ। ਪਰ ਉਲਟਾ ਉਹ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ, ਜਿਹਨੂੰ ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਬਾਈਕਾਟ ਉਹਦਾ ਛੇਕਿਆ ਗਿਆ ਸੀ ਅਕਾਲ ਤਖਤ ਸਾਹਿਬ ਤੋਂ। ਗੁਰਦੁਆਰਾ ਹਜੂਰ ਸਾਹਿਬ ਦੇ ਵਿੱਚ ਤਖਤ ਸਾਹਿਬ ਸਾਡਾ, ਉੱਥੇ ਜਿਹੜੀ ਬੀਜੇਪੀ ਆਰਐਸਐਸ ਆ ਉਹ ਆਪਣੇ ਮੈਂਬਰਾਂ ਦੀ ਗਿਣਤੀ ਵਧਾ ਕੇ ਕਬਜ਼ਾ ਕਰਨਾ ਚਾਹੁੰਦੀ ਆ। ਸੋ ਸਾਧ ਸੰਗਤ ਜੀ, ਜੋ ਅੱਜ ਦਾ ਸਮਾਂ ਜਾ ਰਿਹਾ ਹੈ ਉਸ ਦੇ ਉੱਤੇ ਜੋ ਅੱਜ ਹਾਲਾਤ ਸਾਡੇ ਹੋਏ ਨੇ, ਬਣ ਰਹੇ ਨੇ, ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ ਸਾਡੇ ਵਿੱਚ, ਉਹਦੇ ਉੱਤੇ ਅੱਜ ਦੀ ਜੋ ਵਿਚਾਰ ਅਸੀਂ ਸਾਰਿਆਂ ਨੇ ਕਰਨੀ ਹੈ। ਇਹ ਜੋ ਪੰਥ ਹੈ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਚੌਦਾਂ ਸੌ ਉਣਹੱਤਰ ਤੋਂ ਸ਼ੁਰੂ ਕੀਤਾ ਸੀ, ਤੋਂ ਅੱਜ ਤੱਕ ਆਉਂਦਿਆਂ ਆਉਂਦਿਆਂ ਅਸੀਂ ਕਿੱਥੋਂ ਤੱਕ ਪਹੁੰਚੇ ਹਾਂ। ਕਦੋਂ ਪੰਥ ਚੜ੍ਹਦੀ ਕਲਾ ਦੇ ਵਿੱਚ, ਜਦੋਂ ਅਸੀਂ ਜੰਗਲਾਂ ਦੇ ਵਿੱਚ ਸੀ, ਜਦੋਂ ਸਾਡੇ ਕੋਲ ਘਰ ਨਹੀਂ ਸੀ, ਉਦੋਂ ਤਾਂ ਅਸੀਂ ਚੜ੍ਹਦੀ ਕਲਾ ਦੇ ਵਿੱਚ ਸੀ। ਅੱਜ ਸਾਡੇ ਕੋਲ ਸਾਰੇ ਸੁੱਖ ਸਹੂਲਤਾਂ ਨੇ, ਅੱਜ ਵਧੀਆ ਮਕਾਨ ਨੇ ਸਾਡੇ ਕੋਲ, ਅਸੀਂ ਕੰਮ ਕਰ ਰਹੇ ਹਾਂ, ਕਮਾਈਆਂ ਕਰ ਰਹੇ ਹਾਂ, ਕੋਈ ਇਦਾਂ ਦੀ ਸਾਡੇ ਉੱਤੇ ਮਤਲਬ ਮੁਸ਼ਕਲ ਨਹੀਂ ਹੈਗੀ। ਪਰ ਫੇਰ ਵੀ ਜੋ ਸਾਡੇ ਅੰਦਰ ਮਨ ਨੇ ਨਾ, ਉਹ ਹਿਰਦੇ ਨੇ, ਉਹ ਢਹਿੰਦੀ ਕਲਾ ਦੇ ਵਿੱਚ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਕਿਉਂ ਨਹੀਂ ਹੈਗੇ ਜੀ? ਇਸ ਗੱਲ ਦੇ ਉੱਤੇ ਸਾਨੂੰ ਸਾਰਿਆਂ ਨੂੰ ਸੋਚਣਾ ਪਵੇਗਾ ਕਿ ਕਮੀਆਂ ਕਿੱਥੇ ਨੇ। ਅੱਜ ਅਸੀਂ ਵੇਖੀਏ ਵੀ ਆਹ ਗੁਰਦੁਆਰਾ ਸਾਹਿਬ ਤੁਸੀਂ ਸਾਰੇ ਨਗਰ ਨੇ ਸਹਿਯੋਗ ਕਰਕੇ ਬਣਾਇਆ, ਬਹੁਤ ਵਧੀਆ ਬਿਲਡਿੰਗ ਬਣੀ, ਛਤਰ ਝੁੱਲ ਰਿਹਾ, ਬੜਾ ਹੀ ਵਧੀਆ। ਤੁਸੀਂ ਇਹ ਗ੍ਰੰਥੀ ਸਿੰਘ ਜਿਨ੍ਹਾਂ ਨੂੰ ਰਾਜਵਿੰਦਰ ਸਿੰਘ ਜੀ, ਇਹਨਾਂ ਨੂੰ ਤੁਸੀਂ ਰੱਖਿਆ ਇੱਥੇ, ਸੇਵਾ ਕਰ ਰਹੇ ਨੇ ਗੁਰੂ ਜੀ ਦੀ ਤਾਬਿਆ ਦੀ ਬੈਠ ਬੈਠ ਕੇ। ਸੋ ਪ੍ਰਬੰਧਕ ਤੁਸੀਂ ਚੁਣੇ ਨੇ ਤੇ ਪ੍ਰਬੰਧਕ ਵਧੀਆ ਪ੍ਰਬੰਧ ਕਰ ਰਹੇ ਨੇ। ਪ੍ਰਬੰਧਕਾਂ ਦਾ ਜਿਹੜਾ ਪ੍ਰਬੰਧ ਹੈ ਉਹ ਤੁਸੀਂ ਇਹਨਾਂ ਨੂੰ ਪ੍ਰਬੰਧ ਦਿੱਤਾ। ਪੈਸਾ ਜਿਹੜਾ ਉਹ ਸੰਗਤ ਦਾ ਸਾਰੀ ਦਾ, ਸਾਡੇ ਬੱਚੇ, ਸਾਡੇ ਨੌਜਵਾਨ, ਸਾਡੇ ਹੀ ਘਰਾਂ ਦਾ, ਭਾਵੇਂ ਉਹ ਕਿਸਾਨੀ ਦੇ ਰੂਪ 'ਚ ਅਸੀਂ ਕਮਾਈ ਕਰੀਏ, ਭਾਵੇਂ ਵੀਰ ਆਰਮੀ 'ਚ ਸਰਵਿਸ ਕਰ ਰਹੇ ਨੇ, ਭਾਵੇਂ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕੰਮ ਕਰ ਰਹੇ ਨੇ, ਇਹ ਉਹਨਾਂ ਵੀਰਾਂ ਦੀ ਕਮਾਈ ਦਾ ਜੋ ਦਸਵੰਧ ਹੈ, ਇਹ ਉਹਦੀ ਸੇਵਾ ਦੇ ਨਾਲ ਇਹ ਗੁਰਦੁਆਰਾ ਸਾਹਿਬ ਜੋ ਤਿਆਰ ਹੋਇਆ। ਤੇ ਇਹਦਾ ਪ੍ਰਬੰਧ ਕਰ ਕੌਣ ਰਿਹਾ? ਤੁਸੀਂ ਪ੍ਰਬੰਧਕ ਥਾਪ ਦਿੱਤੇ ਜੀ, ਇਹ ਪ੍ਰਬੰਧਕ ਇੱਥੇ ਕੰਮ ਕਰਨਗੇ ਤੇ ਵਧੀਆ ਕੰਮ ਕਰ ਰਹੇ ਨੇ, ਬੜੀ ਸੋਹਣੀ ਬਿਲਡਿੰਗ, ਸਾਰਾ ਕੁਝ ਇਹ ਤੁਹਾਡੇ ਸਹਿਯੋਗ ਦੇ ਨਾਲ ਬਣਿਆ। ਹੁਣ ਮੰਨ ਲਓ ਵੀ ਇਹੀ ਪ੍ਰਬੰਧਕ ਕਹਿਣ ਵੀ ਸਾਡੇ ਹਿਸਾਬ ਨਾਲ ਹੀ ਸਾਰਾ ਨਗਰ ਚੱਲੇ, ਇਸ ਤਰ੍ਹਾਂ ਤੇ ਹੋ ਨਹੀਂ ਨਾ ਸਕਦਾ। ਹੁਣ ਅਸੀਂ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਂਦੀ ਆ, ਅਕਾਲ ਤਖਤ ਸਾਹਿਬ ਦੀ ਜਿਹੜੇ ਵਿਹੜੇ ਵਿੱਚ ਬੈਠ ਕੇ ਉਹਨਾਂ ਦੀ ਚੋਣ ਕੀਤੀ ਜਾਂਦੀ ਆ। ਉੱਨੀ ਸੌ ਇੱਕੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਂਦਾ ਹੈ। ਤੇ ਕਿਉਂ ਸ਼੍ਰੋਮਣੀ ਕਮੇਟੀ ਬਣਾਈ ਜਾਂਦੀ ਆ? ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ। ਇੱਕ ਸਾਲ ਬਾਅਦ ਜਿਹੜਾ ਅਕਾਲੀ ਦਲ ਦੀ ਹੋਂਦ ਹੁੰਦੀ ਆ, ਪਰ ਸਾਡੇ ਵਿੱਚ ਉਦੋਂ ਤੋਂ ਲੈ ਕੇ ਅਸੀਂ ਕਿਸ ਮਕਸਦ ਵਾਸਤੇ ਇਹ ਕੰਮ ਕੀਤਾ ਸੀ? ਸਭ ਤੋਂ ਪਹਿਲੀ ਗੱਲ ਤੇ ਵੀ ਮਕਸਦ ਕੀ ਸੀ ਜਦੋਂ ਅਸੀਂ ਕਮੇਟੀ ਦੀ ਸਥਾਪਨਾ ਕੀਤੀ ਸੀ, ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ? ਸਾਡੇ ਵੱਡੇ ਵਡੇਰਿਆਂ ਨੇ ਇੰਨੀ ਘਾਲਣਾ ਘਾਲ ਕੇ, ਇੰਨੀਆਂ ਕੁਰਬਾਨੀਆਂ ਕਰਕੇ ਤੇ ਫਿਰ ਜਿਹੜੀ ਇਹ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਂਦੀ ਆ, ਤੇ ਅੱਜ ਅਸੀਂ ਉੱਨੀ ਸੌ ਵੀਹ ਵੀਹ ਤੋਂ ਲੈ ਕੇ ਤੇ ਵੀਹ ਸੌ ਵੀਹ ਤੱਕ ਆਂਦੇ ਆ, ਸੌ ਸਾਲ ਬਾਅਦ ਅਸੀਂ ਕਿੱਥੇ ਖੜੇ ਆ ਅੱਜ? ਕੋਈ ਸਮਾਂ ਸੀ ਅਕਾਲ ਤਖਤ ਸਾਹਿਬ ਅਸੀਂ ਸਾਰੇ ਜਾਂਦੇ ਆ ਤੇ ਸਾਧ ਸੰਗਤ ਜੀ ਦੋ ਨਿਸ਼ਾਨ ਸਾਹਿਬ ਲੱਗੇ ਨੇ ਉੱਥੇ ਅਕਾਲ ਤਖਤ ਸਾਹਿਬ ਤੇ, ਤੇ ਇੱਕ ਨਿਸ਼ਾਨ ਸਾਹਿਬ ਜਿਹੜਾ ਉਹ ਕੋਈ ਢਾਈ ਫੁੱਟ ਉੱਚਾ ਦੂਸਰੇ ਨਾਲੋਂ, ਜੇ ਤੁਸੀਂ ਸਾਰਿਆਂ ਦਰਸ਼ਨ ਕੀਤੇ ਹੋਣਗੇ। ਉਹ ਨਿਸ਼ਾਨ ਸਾਹਿਬ ਜਿਹੜਾ ਸ੍ਰੀ ਦਰਬਾਰ ਸਾਹਿਬ ਵਾਲੇ ਪਾਸੇ ਆ ਉਹ ਉੱਚਾ ਆ, ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਆ ਉਹ ਨੀਵਾਂ ਆ। ਕਿਉਂ? ਕਿਉਂਕਿ ਜਿਹੜਾ ਧਰਮ ਹੈ ਉਹ ਉੱਚਾ ਆ ਤੇ ਜਿਹੜੀ ਰਾਜਨੀਤੀ ਆ ਉਹ ਨੀਵੀਂ ਆ। ਪਰ ਅੱਜ ਹੋ ਉਲਟ ਗਿਆ ਇਹਦੇ ਸਾਰਾ ਕੁਝ। ਅੱਜ ਧਰਮ ਨੂੰ ਨੀਵਿਆਂ ਕਰ ਦਿੱਤਾ ਗਿਆ ਤੇ ਰਾਜਨੀਤੀ ਨੂੰ ਉੱਚਿਆਂ ਕਰ ਦਿੱਤਾ ਗਿਆ। ਅੱਜ ਧਰਮ ਨੂੰ ਰਾਜਨੀਤੀ ਦਾ ਡੰਡਾ ਬਣਾ ਕੇ ਵਰਤਿਆ ਜਾ ਰਿਹਾ। ਸਾਡੇ ਉੱਤੇ ਉਹ ਲੋਕ ਅੱਜ ਕਾਬਲ ਹੋ ਗਏ ਜਿਨ੍ਹਾਂ ਨੂੰ ਅਸੀਂ ਉੱਨੀ ਸੌ ਵੀਹ ਤੋਂ ਲੈ ਕੇ ਹੁਣ ਤੱਕ ਪੰਥ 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 ਤੇ ਪੰਥ ਦੀ ਖਾਤਰ ਹੀ ਸੰਗਤ ਸਾਰੀ ਇਕਮੁੱਠ ਹੋ ਕੇ ਉਹਨਾਂ ਦੇ ਨਾਲ ਤੁਰੀ ਰਹੀ ਸਦਾ ਹੀ।
ਪਰ ਉੱਥੋਂ ਤੁਰਦੇ ਤੁਰਦੇ ਅਸੀਂ ਜਦੋਂ ਆਹ ਸਮਾਂ ਉੱਨੀ ਸੌ ਜਿਹੜਾ ਚੁਰਾਸੀ ਤੋਂ ਲੈ ਕੇ ਚੱਲਦਾ, ਜਿਹੜਾ ਇੰਨਾ ਭਿਆਨਕ ਸਮਾਂ ਚੱਲਦਾ, ਉਹਦੇ ਵਿੱਚ ਜਿਨ੍ਹਾਂ ਦੇ ਹੱਥ ਵਿੱਚ ਅਸੀਂ ਵਾਗਡੋਰ ਦਿੱਤੀ ਸੀ ਉਹਨਾਂ ਨੇ ਕੀ ਰੋਲ ਨਿਭਾਇਆ, ਕਿੰਨਾ ਸਾਡਾ ਨੌਜਵਾਨ ਘਰਾਂ ਦੇ ਵਿੱਚੋਂ ਚੁੱਕ ਕੇ ਨਜਾਇਜ਼ ਝੂਠੇ ਮੁਕਾਬਲੇ ਬਣਾ ਬਣਾ ਕੇ ਮਾਰ ਦਿੱਤੇ ਗਏ, ਅੱਤਵਾਦੀਆਂ ਦਾ ਠੱਪਾ ਲਾ ਕੇ, ਵੱਖਵਾਦੀਆਂ ਦਾ ਠੱਪਾ ਲਾ ਕੇ, ਤੇ ਉਹ ਅੱਜ ਤੱਕ ਬਾਅਦ ਦਸਤੂਰ ਜਾਰੀ ਆ। ਉਹ ਭਾਵੇਂ ਸਰਕਾਰ ਕੋਈ ਵੀ ਆਈ ਹੋਏ ਵਿੱਚ ਕਿਸੇ ਵੀ ਪਾਰਟੀ ਦੀ, ਪਰ ਸਾਡੇ ਨਾਲ ਵਧੀਕੀਆਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁੰਦੀਆਂ ਹੀ ਰਹੀਆਂ ਨੇ। ਸਾਨੂੰ ਲੱਗਾ ਵੀ ਅਸੀਂ ਇਹ ਨਹੀਂ ਠੀਕ, ਅਸੀਂ ਦੂਜੇ ਚੁਣ ਲਏ, ਦੂਜੇ ਛੱਡੇ ਅਸੀਂ ਤੀਜੇ ਚੁਣ ਲਏ, ਪਰ ਸਾਡਾ ਜਿਹੜੀ ਹਾਲਾਤ ਹੀ ਉਹ ਉਦਾਂ ਦੀ ਉਦਾਂ ਹੀ ਰਹੀ। ਪਰ ਉਹਦੇ ਸਾਰੀਆਂ ਧਿਰਾਂ ਦੇ ਵਿੱਚੋਂ ਇੱਕ ਧਿਰ ਸੀ ਜਿਹੜੀ ਪੰਥਕ ਧਿਰ ਸੀ, ਜਿਨ੍ਹਾਂ ਨੂੰ ਅਸੀਂ ਪੰਥ ਦੇ ਨਾਂ ਤੇ ਵੋਟਾਂ ਪਾਉਂਦੇ ਰਹੇ ਹਾਂ। ਹਾਂਜੀ, ਇਹ ਪੰਥ ਦੇ ਨਾਂ ਤੇ ਅਸੀਂ ਇਹਨਾਂ ਨੂੰ ਆਗੂ ਥਾਪ ਦਿੱਤਾ। ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਇਹ ਵੇਖਣਗੇ, ਸਾਡੇ ਬੱਚਿਆਂ ਨੂੰ ਸਿੱਖੀ ਦੀ ਗੱਲ ਸਾਡੇ ਘਰਾਂ ਵਿੱਚ ਪਹੁੰਚੇ, ਤਾਂ ਕਰਕੇ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ ਸੀ, ਤਾਂ ਕਰਕੇ ਆਈ ਸੀ ਵੀ ਸਾਡੇ ਬੱਚਿਆਂ ਨੂੰ ਕੁਝ ਚੰਗੀ ਸਿੱਖਿਆ ਮਿਲ ਸਕੇ, ਚੰਗੀ ਪੜ੍ਹਾਈ ਮਿਲ ਸਕੇ। ਹੋਰ ਤਾਂ ਅਸੀਂ ਸ਼੍ਰੋਮਣੀ ਕਮੇਟੀ ਚੋਂ ਕੁਝ ਲੈਣਾ? ਤੁਸੀਂ ਐਡਾ ਵੱਡਾ ਨਗਰ, ਇੰਨਾ ਪੁਰਾਣੇ ਸਮੇਂ ਤੋਂ ਬਜ਼ੁਰਗ ਬੈਠੇ ਨੇ, ਕਦੀ ਅਸੀਂ ਲਿਆ ਕੁਝ ਉਹਨਾਂ ਦੇ ਕੋਲੋਂ? ਕਦੀ ਦਿੱਤਾ ਹੀ ਹੋਏਗਾ ਅਸੀਂ। ਜੇ ਤੁਸੀਂ ਗੋਲਕ ਦੇ ਵਿੱਚ ਜਾ ਕੇ ਪੈਸੇ ਪਾਉਂਦੇ ਹੋ ਤੇ ਉਹ ਤੁਹਾਡੇ ਦਸਵੰਧ ਦਿੱਤਾ ਹੋਇਆ ਉਹਨਾਂ ਤੱਕ ਪਹੁੰਚਦਾ ਤੇ ਉਹ ਪ੍ਰਬੰਧ ਤਾਂ ਚੱਲਦਾ। ਤੇ ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸਾਂ, ਤੁਹਾਡੇ ਦਿੱਤੀ ਹੋਈ ਮਾਇਆ ਕਿਹੜੇ ਪਾਸੇ ਲੱਗ ਰਹੀ ਆ, ਉਹਦਾ ਹਿਸਾਬ ਮੰਗਣਾ ਵੀ ਸਾਡਾ ਹੀ ਫਰਜ਼ ਹੈ ਵੀ ਅਸੀਂ ਆਪਣੇ ਪ੍ਰਬੰਧਕਾਂ ਨੂੰ ਅਸੀਂ ਪੁੱਛ ਸਕਦੇ ਹਾਂ ਨਾ। ਅਸੀਂ ਪ੍ਰਬੰਧਕ ਬਣਾਏ ਨੇ ਇੱਥੇ, ਤੇ ਘੱਟੋ ਘੱਟ ਪਿੰਡ ਦੀ ਸੰਗਤ ਇਹਨਾਂ ਨੂੰ ਪੁੱਛ ਸਕਦੀ ਆ ਵੀ ਤੁਸੀਂ ਹੁਣ ਤੱਕ ਪਿਛਲਾ ਲੇਖਾ ਜੋਖਾ ਕੀ ਆ ਤੁਹਾਡਾ। ਪਰ ਅਸੀਂ ਜਦੋਂ ਵੀ ਕੋਈ ਹੁਣ ਉਹਨਾਂ ਦੀ ਗੱਲ ਕਰਦਾ, ਹਿਸਾਬ ਪੁੱਛਣ ਦੀ ਗੱਲ ਕਰੇਗਾ, ਪ੍ਰਬੰਧ ਦੇ ਵਿੱਚ ਕਮੀਆਂ ਦੀ ਗੱਲ ਕਰਾਂਗੇ, ਉਹ ਕਹਿਣਗੇ ਜੀ ਇਹ ਆਮ ਪਾਰਟੀ ਦੇ ਬੰਦੇ ਨੇ, ਇਹ ਕਾਂਗਰਸ ਪਾਰਟੀ ਦੇ ਬੰਦੇ ਨੇ, ਇਹ ਗਰਮ ਵਿਚਾਰਧਾਰਾ ਦੇ ਨੇ, ਠੰਡੀ ਵਿਚਾਰਧਾਰਾ ਦੇ ਨੇ। ਅਲੱਗ-ਅਲੱਗ ਤਰ੍ਹਾਂ ਦੇ ਟੈਗ ਲਾ ਕੇ ਸਾਨੂੰ ਪੁੱਛਣ ਵਾਲਿਆਂ ਨੂੰ ਉਹਨਾਂ ਨੂੰ ਹੀ ਦੋਸ਼ੀ ਬਣਾ ਦਿੱਤਾ ਜਾਂਦਾ ਵੀ ਇਹ ਪੁੱਛਣ ਵਾਲੇ ਦੋਸ਼ੀ ਨੇ, ਅਸੀਂ ਜੋ ਕਰ ਰਹੇ ਹਾਂ ਉਹ ਠੀਕ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਇਹ ਸੇਵਾਦਾਰ ਥਾਪਿਆ ਤੇ ਸੇਵਾਦਾਰਾਂ ਨੇ ਸਾਡਾ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਕੋਈ ਅੱਜ ਤੱਕ ਇੱਕ ਵੀ ਪ੍ਰਾਪਤੀ ਇਦਾਂ ਦੀ ਪਿਛਲੇ ਆ ਵੀਹ ਪੱਚੀ ਸਾਲ ਤੋਂ ਸਮਾਂ ਲਿਆ ਜਿਹਦੇ ਵਿੱਚ ਇਹਨਾਂ ਨੇ ਪੰਥ ਨੇ ਰਾਜ ਕੀਤਾ, ਖਾਸ ਕਰਕੇ ਬਾਦਲ ਪਰਿਵਾਰ ਨੇ ਰਾਜ ਕੀਤਾ ਸੀ, ਪਰ ਉਹ ਟਾਈਮ ਦੇ ਵਿੱਚ ਸਾਡੀਆਂ ਪ੍ਰਾਪਤੀਆਂ ਕੀ ਨੇ? ਜਦੋਂ ਅੱਜ ਭਾਈ ਕੌਂਕੇ ਦੀ ਇੱਕ ਹੀ ਇੱਕ ਹੀ ਮੁਕਾਬਲੇ ਦੀ ਗੱਲ ਖੁੱਲਦੀ ਹੈ ਬਾਹਰ, ਅਜੇ ਬਾਕੀਆਂ ਦੇ, ਕਿਉਂਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਨਾ, ਤੇ ਉਦੋਂ ਦਾ ਮੈਨੀਫੈਸਟੋ ਪੜ੍ਹ ਲਿਓ, ਉਹਦੇ ਵਿੱਚ ਇਹ ਗੱਲ ਲਿਖੀ ਗਈ ਵੀ ਜਿਹੜੇ ਝੂਠੇ ਪੁਲਿਸ ਮੁਕਾਬਲੇ ਕਰਾਏ ਗਏ ਨੇ, ਉਹਦੀ ਨਿਰਪੱਖ ਜਾਂਚ ਕਰਾ ਕੇ ਦੋਸ਼ੀਆਂ ਨੂੰ, ਭਾਵੇਂ ਉਹ ਪੁਲਿਸ ਅਫਸਰ ਹੋਣ, ਭਾਵੇਂ ਜਿਹੜੇ ਮਰਜ਼ੀ ਲੋਕ ਹੋਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ। ਤੇ ਉਹ ਉੱਨੀ ਸੌ ਸਤਾਨਵੇਂ ਤੋਂ ਬਾਅਦ ਦੋ ਹਜ਼ਾਰ ਦੋ ਤੱਕ ਇੱਕ ਵੀ ਕਿਸੇ ਮੁਕਾਬਲੇ ਦੀ ਜਾਂਚ ਨਹੀਂ ਕਰਾਈ। ਇਹ ਉਹਨਾਂ ਦਾ ਹੀ ਕਮਿਸ਼ਨ ਬਣਾਇਆ ਹੋਇਆ ਸੀ ਭਾਈ ਕੌਂਕੇ ਵਾਲਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੀ ਉਹ। ਜੇ ਉਹਨਾਂ ਦੀ ਮੁਕਾਬਲੇ ਦੇ ਉੱਤੇ ਵੀ ਝੂਠਾ ਪੁਲਿਸ ਮੁਕਾਬਲਾ ਜਿਹੜਾ ਬਣਾਇਆ ਗਿਆ, ਜਿਹਦੇ ਗਵਾਹ ਵੀ ਸਾਹਮਣੇ ਆ ਗਏ, ਜਿਨ੍ਹਾਂ ਨੇ ਅੱਖੀਂ ਵੇਖਿਆ ਸਾਰਾ ਕੁਝ ਹੁੰਦਾ, ਤੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੀ ਰਿਪੋਰਟ ਆਈ, ਉਹ ਰਿਪੋਰਟ ਠੰਡੇ ਬਸਤੇ 'ਚ ਪਾ ਦਿੱਤੀ। ਕਿਉਂ? ਕਿਉਂਕਿ ਜਿਹੜੇ ਪੁਲਿਸ ਅਫਸਰਾਂ ਨੇ ਭਾਈ ਕੌਂਕੇ ਨੂੰ ਸ਼ਹੀਦ ਕੀਤਾ, ਉਹ ਇਸੇ ਪਰਿਵਾਰ ਦੇ ਚਹੇਤੇ ਸੀ, ਇਹਨਾਂ ਦੇ ਖਾਸਮ ਖਾਸ ਸੀ ਜਿਨ੍ਹਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ, ਤੇ ਕੋਈ ਕਾਰਵਾਈ ਨਹੀਂ ਹੋਈ। ਬਿਲਕੁਲ ਹੁਣ ਤੱਕ ਚੌਦਾਂ ਦੇ ਵਿੱਚ ਆ ਕੇ ਤੇ ਉਹ ਸਵਰਨ ਸਿੰਘ ਘੋਟਨੇ ਵਰਗੇ ਜਿਹੜੇ ਐਸ ਐਸ ਪੀ ਐਸ ਪੀ ਉਸ ਟਾਈਮ ਸੀ, ਉਹਦੀ ਮੌਤ ਹੁੰਦੀ ਆ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਉਹਦੇ ਭੋਗ ਦੇ ਉੱਤੇ ਸ਼੍ਰੋਮਣੀ ਕਮੇਟੀ ਜਥੇ ਭੇਜਣ ਦਾ ਪ੍ਰਬੰਧ ਕਰਦੀ ਆ, ਆਪ ਵੀ ਜਥਾ ਉਹਨਾਂ ਦਾ ਭੇਜਿਆ ਜਾਂਦਾ ਭਾਈ ਬਲਦੇਵ ਸਿੰਘ ਵਡਾਲੇ ਨੂੰ। ਪਰ ਉਹ ਵੱਖਰੀ ਗੱਲ ਵੀ ਉਹਨਾਂ ਦੀ ਜ਼ਮੀਰ ਜਾਗਦੀ ਸੀ, ਉਹਨਾਂ ਨੇ ਜਵਾਬ ਦਿੱਤਾ ਵੀ ਮੈਂ ਇਹ ਜਿਹੜਾ ਇਹ ਕੌਮ ਦਾ ਦੁਸ਼ਮਣ ਆ ਜਿਹਨੇ ਭਾਈ ਕੌਂਕੇ ਨੂੰ ਸ਼ਹੀਦ ਕੀਤਾ, ਮੈਂ ਇਹਨਾਂ ਦੇ ਭੋਗ ਤੇ ਨਹੀਂ ਜਾਵਾਂਗਾ। ਮਤਲਬ ਅਸੀਂ ਕਿੱਥੇ ਖੜੇ ਆ? ਅਸੀਂ ਅਸੀਂ ਗਦਾਰਾਂ ਵਾਲੇ ਪਾਸੇ ਖੜੇ ਆ ਕਿ ਜਾਂ ਅਸੀਂ ਸਰਦਾਰਾਂ ਵਾਲੇ ਪਾਸੇ ਖੜੇ ਆ? ਅਸੀਂ ਜਿਨ੍ਹਾਂ ਨੇ ਕੁਰਬਾਨੀ ਕੀਤੀ, ਅਸੀਂ ਉਸ ਧਿਰ ਦੇ ਨਾਲ ਆ ਜਾਂ ਜਿਹੜੇ ਗਦਾਰੀ ਕਰ ਰਹੇ ਸੀ ਉਸ ਧਿਰ ਦੇ ਨਾਲ ਆ? ਇਹ ਫੈਸਲਾ ਸੰਗਤ ਨੇ ਕਰਨਾ, ਪਰ ਸੋਚਣਾ ਤੇ ਪੁੱਛਣਾ ਸਾਡਾ ਫਰਜ਼ ਹੈ। ਸੰਗਤ ਜੀ, ਇਹ ਚੀਜ਼ ਬਹੁਤ ਵੱਡੀ ਗੱਲ ਆ ਵੀ ਇਹ ਵੀਹ ਸੌ ਗਿਆਰਾਂ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ, ਤੇ ਹੁਣ ਵੋਟਾਂ ਬਣ ਰਹੀਆਂ। ਅਸੀਂ ਕੋਈ ਉਹਦੇ ਵਿੱਚ ਆਪਣਾ ਭਾਗ ਨਹੀਂ ਲੈ ਰਹੇ ਵੀ ਜਿਵੇਂ ਸਭ ਤੁਹਾਡੀ ਵਿਧਾਨ ਸਭਾ ਦੀ, ਪਾਰਲੀਮੈਂਟ ਦੀ ਮੈਂ ਜਿਹੜੀ ਵੋਟ ਹੈ, ਉਹਦੇ ਤੋਂ ਵੀ ਵੱਡੀ ਵੋਟ ਹੈ ਤੁਹਾਡੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੋਟ ਹੈ। ਪਰ ਕੋਈ ਸਿੱਖ ਉਤਸ਼ਾਹ ਦੇ ਨਾਲ ਨਹੀਂ ਬਣਾਉਣ ਜਾਂਦਾ। ਉਹ ਪਿੰਡ ਦੇ ਵਿੱਚ ਕੁਝ ਗਿਣੇ ਚੁਣੇ ਲੋਕ ਨੇ ਜਿਹੜੇ ਪ੍ਰਬੰਧਕ ਨੇ ਜਾਂ ਕੁਝ ਜਾਗਰੂਕ ਵੀਰ ਨੇ, ਉਹ ਹਿੰਮਤ ਕਰਕੇ ਤੁਹਾਡੀਆਂ ਵੋਟਾਂ ਬਣਾ ਲੈਂਦੇ ਨੇ, ਜਾਂ ਫਿਰ ਜਿਹੜੀ ਰਾਜਨੀਤਿਕ ਧਿਰ ਉਹ ਲਾਣਾ ਜਿਹੜਾ ਸਾਡੇ ਉੱਤੇ ਕਾਬਜ ਆ, ਉਹ ਆਪਣੇ ਬੰਦਿਆਂ ਦੇ ਰਾਹੀਂ ਚਾਰ ਵੋਟਾਂ ਬਣਾ ਲੀਆਂ, ਉਹ ਪਵਾ ਲੀਆਂ, ਫਿਰ ਬਣ ਗਏ। ਪਰ ਸਾਨੂੰ ਪਤਾ ਹੀ ਨਹੀਂ ਵੀ ਇਹਦਾ ਕਿੱਡਾ ਵੱਡਾ ਇਹਦਾ ਨਤੀਜੇ ਸਾਨੂੰ ਭੁਗਤਣੇ ਪੈਂਦੇ ਨੇ। ਸੋ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪੋ ਆਪਣੀ ਵੋਟ ਬਣਾਓ, ਸਭ ਤੋਂ ਜ਼ਰੂਰੀ ਆ। ਜੇ ਤੁਹਾਡੀਆਂ ਵੋਟਾਂ ਬਣ ਗਈਆਂ ਤਾਂ ਹੀ ਇਹਨਾਂ ਦਾ ਜਿਹੜਾ ਪ੍ਰਬੰਧ ਆ ਉਹ ਬਦਲੀ ਕੀਤਾ ਜਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਨਹੀਂ ਮਾੜੀ, ਉਹ ਸਾਡੀ ਸੰਸਥਾ, ਸਿੱਖ ਕੌਮ ਦੀ ਸੰਗਤ ਦੀ ਸੰਸਥਾ, ਅਸੀਂ ਉਹਨੂੰ ਮਾੜਾ ਨਹੀਂ ਕਹਿ ਸਕਦੇ। ਪਰ ਜਿਹੜੇ ਲੋਕ ਕਾਬਜ ਨੇ, ਉਹ ਲੋਕ ਆਪਣੇ ਅਸੂਲਾਂ ਤੋਂ ਥੱਲੇ ਲੱਥ ਗਏ। ਆਪਣੀ ਜਿਹੜੀਆਂ ਕਾਰਨਾਂ ਕਰਕੇ ਅਸੀਂ ਇਹਨਾਂ ਨੂੰ ਬਣਾਇਆ ਸੀ, ਉਹ ਗੱਲਾਂ ਸਾਰੀਆਂ ਛੱਡ ਦਿੱਤੀਆਂ। ਵੀਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ। ਸਰਕਾਰ ਕਿਹਨਾਂ ਦੀ ਸੀ? ਤੁਸੀਂ ਸਾਰੇ ਜਾਣਦੇ ਹੋ, ਸਰਕਾਰ ਇਹਨਾਂ ਦੀ ਆਪਣੀ ਸੀ।
ਉਹ ਤੋਂ ਪਹਿਲਾਂ ਸਰਸੇ ਵਾਲੇ ਜਿਹੜਾ ਉਹ ਪਖੰਡੀ ਸਾਧ ਆ, ਝੂਠਾ ਸਾਧ ਹੈ, ਉਹਦੇ ਚੇਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਕੇ ਲੈ ਜਾਂਦੇ ਨੇ ਤੇ ਚੋਰੀ ਕਰਕੇ ਪੋਸਟਰ ਲਾ ਦਿੰਦੇ ਨੇ ਵੀ ਤੁਹਾਡਾ ਗੁਰੂ ਅਸੀਂ ਚੋਰੀ ਕਰ ਲਿਆ, ਜੇ ਲੱਭ ਸਕਦੇ ਹੋ ਤੇ ਲੱਭ ਲਓ। ਹੁਣ ਲੱਭਣਾ ਕਿਹਨਾਂ ਨੇ ਜੀ? ਸੰਗਤ ਨੇ ਲੱਭਣਾ ਸੀ, ਜਿਨ੍ਹਾਂ ਦੇ ਕੋਲ ਪਾਵਰ ਦਿੱਤੀ ਸੀ, ਜਿਨ੍ਹਾਂ ਦੇ ਕੋਲ ਪ੍ਰਬੰਧ ਸੀ, ਜਿਹੜੇ ਪੰਜਾਬ ਨੂੰ ਚਲਾ ਰਹੇ ਸੀ ਬਾਦਲ ਲਾਣਾ, ਇਹ ਉਹਨਾਂ ਨੇ ਲੱਭਣਾ ਸੀ, ਪਰ ਉਹਨਾਂ ਨੇ ਨਹੀਂ ਲੱਭੇ। ਕਿਉਂ? ਕਿਉਂਕਿ ਸੰਗਤ ਦੇ ਨਾਲੋਂ ਉਹਨਾਂ ਨੂੰ ਉਹ ਸਰਸੇ ਵਾਲੇ ਦੀਆਂ ਵੋਟਾਂ ਜ਼ਰੂਰੀ ਸੀ। ਅਸੀਂ ਇਕੱਠੇ ਨਹੀਂ, ਅਸੀਂ ਜਾਗਰੂਕ ਨਹੀਂ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਤੇ ਅੱਖਾਂ ਮੀਟ ਕੇ ਵੋਟਾਂ ਪਾ ਦੇਣੀਆਂ ਸਾਨੂੰ, ਉਹਨਾਂ ਨੂੰ ਉਹ ਵੋਟਾਂ ਚਾਹੀਦੀਆਂ ਸੀ। ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜੂਨ ਮਹੀਨੇ ਸਰੂਪ ਚੋਰੀ ਹੁੰਦਾ ਮਹਾਰਾਜ ਦਾ ਤੇ ਅਕਤੂਬਰ ਦੇ ਵਿੱਚ ਜਾ ਕੇ ਚੌਦਾਂ ਕੁ ਪੰਦਰਾਂ ਤਰੀਕ ਨੂੰ ਬੇਅਦਬੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਰਗਾੜੀ ਦੇ। ਐਡਾ ਵੱਡਾ, ਤੁਹਾਡੇ ਪਿੰਡ ਨਾਲੋਂ ਵੀ ਵੱਡਾ ਪਿੰਡ ਆ ਉਹ। ਸਾਰੇ ਪਿੰਡ ਦੇ ਆਲੇ ਦੁਆਲੇ ਗਲੀਆਂ ਦੇ ਵਿੱਚ, ਛੱਪੜਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਮਹਾਰਾਜ ਦੇ ਜਿਹੜੇ ਅੰਗ ਪਾੜ ਕੇ ਤੇ ਖਿਲਾਰੇ ਜਾਂਦੇ ਨੇ। ਕਿੱਡੀ ਵੱਡੀ ਵੰਗਾਰ ਸੀ ਸਾਡੇ ਵਾਸਤੇ ਉਹ। ਪਰ ਉਲਟਾ ਉਹ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ, ਜਿਹਨੂੰ ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਬਾਈਕਾਟ ਉਹਦਾ ਛੇਕਿਆ ਗਿਆ ਸੀ ਅਕਾਲ ਤਖਤ ਸਾਹਿਬ ਤੋਂ, ਉਹਨੂੰ ਮਾਫੀ ਦਿੱਤੀ ਜਾਂਦੀ ਆ ਤੇ ਇਹ ਲੋਕ ਉਹਦੀ ਮਾਫੀ ਨੂੰ ਸਹੀ ਸਾਬਤ ਕਰਦੇ ਨੇ ਜੀ ਬਹੁਤ ਵਧੀਆ ਹੋਇਆ, ਉਹ ਉਹਨੂੰ ਮਾਫ ਕਰਤਾ, ਸਾਡਾ ਤੇ ਸੁਭਾਅ ਹੀ ਆ ਵੀ ਮਾਫ ਕਰ ਦੇਣਾ, ਸਿੱਖ ਕੌਮ ਦਾ ਸੁਭਾਅ ਆ। ਹਾਲਾਂਕਿ ਉਹਨੇ ਮਾਫੀ ਮੰਗੀ ਨਹੀਂ, ਤਾਂ ਵੀ ਅਸੀਂ ਉਹਨੂੰ ਮਾਫ ਕਰ ਦਿੱਤਾ। ਉਸ ਤੋਂ ਬਾਅਦ ਉਹ ਮਾਫੀ ਨੂੰ ਸਹੀ ਸਿੱਧ ਕਰਨ ਦੇ ਲਈ ਸਾਡੇ ਹੀ ਪੈਸਾ ਗੋਲਕ ਦੇ ਵਿੱਚ ਪਾਇਆ ਹੋਇਆ, ਸਾਡਾ ਹੀ ਦਸਵੰਧ, ਉਹ ਤਰਾਨਵੇਂ ਚੁਰਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਅਖਬਾਰਾਂ 'ਚ ਦੇ ਕੇ ਉਹ ਦੱਸਿਆ ਜਾਂਦਾ ਵੀ ਇਹ ਮਾਫੀ ਜਿਹੜੀ ਬਿਲਕੁਲ ਜਾਇਜ਼ ਦਿੱਤੀ ਗਈ ਆ। ਮਤਲਬ ਕਿਸ ਤਰ੍ਹਾਂ ਸਾਡੇ ਪੈਸੇ ਦੀਆਂ ਨਜਾਇਜ਼ ਧੱਜੀਆਂ ਉਡਾਈਆਂ ਜਾਂਦੀਆਂ। ਅੱਜ ਤੁਹਾਡੇ ਕੋਲੋਂ ਗ੍ਰੰਥੀ ਸਿੰਘ, ਪ੍ਰਬੰਧਕ ਸਿੰਘ ਵਧੀਆ ਪ੍ਰਚਾਰ ਕਰ ਰਹੇ ਨੇ ਪਿੰਡ ਦੇ ਵਿੱਚ, ਇਹੀ ਇਹਨਾਂ ਦੀ ਜ਼ਿੰਮੇਵਾਰੀ ਹੈ, ਇਹੀ ਫਰਜ਼ ਹੈ, ਇਹ ਕੰਮ ਕਰਨਾ ਇਹਨਾਂ ਨੇ ਜਿਹੜਾ ਬਿਲਕੁਲ ਠੀਕ ਕਰ ਰਹੇ ਨੇ। ਤੇ ਜਿਹੜੇ ਇਹਨਾਂ ਨੇ ਅੱਗੇ ਹੁਣ ਆਪਣੀ ਫੌਜ ਭਰਤੀ ਕੀਤੀ ਹੋਈ ਆ, ਭਾਵੇਂ ਪ੍ਰਚਾਰਕਾਂ ਦੀ ਕਹਿ ਲਓ ਭਾਵੇਂ ਹੋਰ, ਉਹ ਕੀ ਕੰਮ ਕਰਦੇ ਨੇ? ਕੰਮ ਤੇ ਉਹਨਾਂ ਦਾ ਸੀ ਪ੍ਰਚਾਰ ਕਰਨਾ ਪਿੰਡਾਂ 'ਚ ਜਾ ਕੇ ਸਿੱਖੀ ਦਾ, ਪਰ ਉਹ ਧੜਿਆਂ ਦਾ ਪ੍ਰਚਾਰ ਕਰ ਰਹੇ ਨੇ। ਉਹ ਇੱਕ ਧੜੇ ਦਾ, ਇਹ ਬਾਦਲ ਧੜੇ ਦਾ ਪ੍ਰਚਾਰ ਕਰ ਰਹੇ ਨੇ, ਫਾਰਮ ਵੰਡ ਰਹੇ ਨੇ, ਚੰਗੀ ਗੱਲ ਆ, ਵੋਟਾਂ ਬਣਾਉਣ। ਫਿਰ ਉਹ ਕਹਿ ਰਹੇ ਨੇ ਫੋਨ ਕਰਕੇ ਵੀ ਪਾਣੀਆਂ ਕਿੰਨੂੰ ਨੇ, ਇਹ ਪ੍ਰਚਾਰਕ ਦੱਸ ਰਹੇ ਨੇ, ਇਹ ਇਹਨਾਂ ਦੇ ਮੁਲਾਜ਼ਮ, ਕਿਉਂਕਿ ਉਹ ਜਿਹੜੇ ਸਾਡੇ ਸੰਗਤ ਦੇ ਪੈਸੇ ਨਾਲ ਪ੍ਰਚਾਰਕਾਂ ਨੂੰ ਤਨਖਾਹ ਦਿੱਤੀ ਜਾਂਦੀ ਆ, ਉਹ ਪ੍ਰਚਾਰਕਾਂ ਕੋਲੋਂ ਕੰਮ ਕਿਹੜਾ ਲੈ ਰਹੇ ਨੇ, ਇਹ ਗੱਲ ਹੁਣ ਸੰਗਤ ਨੂੰ ਪਤਾ ਹੋਣੀ ਚਾਹੀਦੀ। ਘੱਟੋ ਘੱਟ ਉਹ ਪਿੰਡਾਂ 'ਚ ਆਣ, ਅਸੀਂ ਪੁੱਛੀਏ ਤਾਂ ਸਹੀ ਵੀ ਸਾਡੇ ਹੀ ਪੈਸੇ, ਗੁਰੂ ਰਾਮਦਾਸ ਜੀ ਦੀ ਗੋਲਕ ਦੇ ਪੈਸੇ, ਹੋਰ ਸ੍ਰੌਮਣੀ ਕਮੇਟੀ ਦੇ ਜਿੰਨੇ ਗੁਰਦੁਆਰੇ ਨੇ ਉਹਨਾਂ ਦੇ ਵਿੱਚ ਪਾਏ ਹੋਏ ਗੋਲਕ ਦੇ ਪੈਸਿਆਂ ਵਿੱਚੋਂ ਤੁਹਾਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਤੇ ਕੰਮ ਕਿਹਨਾਂ ਦਾ ਕਰ ਰਹੇ ਹੋ? ਪਰ ਮਜਬੂਰੀ ਆ ਉਹਨਾਂ ਦੀ, ਕਿਉਂਕਿ ਉਹ ਕਹਿੰਦੇ ਨੌਕਰੀਆਂ ਤੇ ਅਸੀਂ ਲਵਾਇਆ ਤੁਹਾਨੂੰ ਤੇ ਕੰਮ ਸਾਡਾ ਕਰੋ, ਜੇ ਨਹੀਂ ਕਰਨਗੇ ਤੇ ਕੱਢ ਦਿੱਤੇ ਜਾਣਗੇ।
ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਰਾਗੀ ਸਿੰਘ ਸ਼ਬਦ ਕਿਹੜਾ ਪੜ੍ਹਨਗੇ, ਕਿਹੜਾ ਵਿਅਕਤੀ ਮੱਥਾ ਟੇਕਣ ਆਏਗਾ ਵੱਡੇ ਅਹੁਦੇ ਵਾਲਾ, ਉਹਦੇ ਅਕੋਰਡਿੰਗ ਸ਼ਬਦ ਪੜ੍ਹੇ ਜਾਣਗੇ। ਹਰੇਕ ਗੱਲ ਦੇ ਉੱਤੇ ਹੀ ਆਪਣਾ ਉੱਲੂ ਸਿੱਧਾ ਕੀਤਾ ਜਾ ਰਿਹਾ ਹੈ, ਆਪਣੇ ਧੜੇ ਨੂੰ, ਆਪਣੇ ਦਲ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਪਿਓ ਦੀ ਜਥੇਬੰਦੀ ਨਹੀਂ, ਉਹ ਪੰਥ ਦੀ ਜਥੇਬੰਦੀ ਆ। ਉਹਦੇ ਹੱਕਦਾਰ ਅਸੀਂ ਸਾਰੇ ਆ, ਕੋਈ ਇੱਕ ਧੜਾ ਉਹਦਾ ਹੱਕ ਨਹੀਂ ਰੱਖਦਾ। ਪਰ ਕੋਈ ਸਮਾਂ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਸੀ, ਅੱਜ ਅਕਾਲੀ ਦਲ ਬਾਦਲ ਹੈ, ਉਹ ਪੰਥ ਨਹੀਂ ਹੈ। ਪੰਥ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਬਾਦਲ ਦਲ ਪੰਥ ਨਹੀਂ। ਇਹ ਗੱਲ ਦੀ ਵੀ ਪਛਾਣ ਕਰਨ ਦੀ ਲੋੜ ਹੈ ਸਭ ਤੋਂ ਜ਼ਿਆਦਾ। ਕਿਸ ਤਰ੍ਹਾਂ ਇਹਨਾਂ ਨੇ ਇੱਕ ਹਸਪੀਟਲ ਚੱਲ ਰਿਹਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਵੱਲੇ, ਤੇ ਤੁਸੀਂ ਇਲਾਜ ਕਰਾਉਣ ਚੱਲ ਜਾਓ, ਉਹਦੇ ਵਿੱਚ ਜਾ ਕੇ ਵੇਖੋ ਤਾਂ ਸਹੀ ਵੀ ਕਿਸ ਤਰ੍ਹਾਂ ਸਾਡੇ ਨਾਲ ਲੁੱਟ ਕੀਤੀ ਜਾਂਦੀ ਹੈ ਸਾਡੀ। ਉਹੀ ਦਵਾਈਆਂ ਬਾਹਰੋਂ ਸਸਤੀਆਂ ਮਿਲਣਗੀਆਂ, ਅੰਦਰੋਂ ਮਹਿੰਗੀਆਂ ਮਿਲਣਗੀਆਂ। ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰ ਲਓ, ਕੋਈ ਇਦਾਂ ਦਾ ਸਾਡੇ ਇਲਾਕੇ ਦੇ ਵਿੱਚ ਕੋਈ ਇੱਕ ਬਾੜ ਸਾਹਿਬ ਸਕੂਲ ਚੱਲ ਰਿਹਾ ਜੀ ਸਿਰਫ ਇੱਕ, ਉਹ ਆਮ ਸਕੂਲਾਂ ਵਰਗਾ ਸਕੂਲ ਹੈ, ਕੋਈ ਉਹਦੀ ਵੱਖਰ ਵੱਖਰੀ ਨਹੀਂ ਵੀ ਵੱਖਰਾ ਪ੍ਰਬੰਧ ਉਹਦਾ ਵੀ ਜਿਹਦੇ ਉੱਤੇ ਸਾਡੇ ਬੱਚੇ, ਸਾਡੇ ਪਾਠੀ ਸਿੰਘਾਂ ਦੇ, ਗ੍ਰੰਥੀ ਸਿੰਘਾਂ ਦੇ ਜਾਂ ਗਰੀਬ ਸਿੱਖ ਬੱਚੇ ਉੱਥੇ ਪੜ੍ਹ ਲੈਣ, ਇਦਾਂ ਦੀ ਕੋਈ ਸੁਵਿਧਾ ਨਹੀਂ। ਤੁਸੀਂ ਜਾਂ ਉਹ ਗੁਰਦਾਸ ਨੰਗਲ ਕੋਈ ਚੱਲ ਰਿਹਾ, ਪਰ ਫੀਸਾਂ ਮੋਟੀਆਂ ਨੇ, ਕੋਈ ਰਿਆਇਤ ਨਹੀਂ ਦਿੱਤੀ ਜਾਂਦੀ। ਖਾਸ ਕਰਕੇ ਸਿੱਖ ਬੱਚਿਆਂ ਨੂੰ, ਆਪਣੇ ਚਹੇਤਿਆਂ ਨੂੰ ਸੀਟਾਂ ਦਿੱਤੀਆਂ ਜਾਂਦੀਆਂ ਨੇ, ਆਪਣੇ ਚਹੇਤਿਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ। ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਇਹ ਇਹਨਾਂ ਦੇ ਪ੍ਰਬੰਧ ਦੇ ਵਿੱਚੋਂ ਗਾਇਬ ਹੋ ਗਏ। ਉਹ ਹਿਸਾਬ ਹੀ ਨਹੀਂ ਮਿਲਿਆ ਜੀ ਕਿੱਥੇ ਆ, ਉਹ ਕੌਣ ਹਿਸਾਬ ਦੇਵੇਗਾ ਉਹਦਾ ਜੀ, ਕੌਣ ਪ੍ਰਬੰਧ ਕਰ ਰਹੇ ਨੇ? ਉਹ ਗਿਣੇ ਚੁਣੇ ਮੁਲਾਜ਼ਮਾਂ ਦੇ ਉੱਤੇ ਮਾੜੀ ਮੋਟੀ ਕਾਰਵਾਈ ਕਰ ਦਿੱਤੀ। ਕਿਸੇ ਮੁਲਾਜ਼ਮ ਦੀ ਕੀ ਹਿੰਮਤ ਆ ਵੀ ਕੋਈ ਸਰੂਪ ਗੁਰਦੁਆਰਾ ਸਾਹਿਬ ਤੋਂ ਗਾਇਬ ਹੋ ਜੇ? ਨਹੀਂ, ਉਹ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ, ਕਿੱਥੇ ਗਏ ਨੇ ਉਹ? ਫਿਰ ਇਦਾਂ ਹੀ ਉਹ ਘਟਨਾਵਾਂ ਜਿਹੜੀਆਂ ਬੇਅਦਬੀ ਦੀਆਂ ਲਗਾਤਾਰ ਵਾਪਰ ਰਹੀਆਂ ਨੇ, ਪਰ ਅਸੀਂ ਨਾ ਅਸੀਂ ਪੁੱਛ ਰਹੇ ਹਾਂ, ਨਾ ਸਾਨੂੰ ਕੋਈ ਦੱਸ ਰਿਹਾ। ਪਰ ਸੰਗਤ ਜੀ, ਜਾਗਰੂਕ ਹੋਣਾ ਪੈਣਾ ਜੇ ਅਸੀਂ ਚਾਹੁੰਦੇ ਹਾਂ ਆਪਣੇ ਘਰਾਂ ਦੀ ਫੁਲਵਾੜੀ ਨੂੰ ਬਚਾਉਣਾ, ਆਪਣੇ ਸਿੱਖੀ ਨੂੰ ਬਚਾਉਣਾ, ਆਪਣੇ ਧਰਮ ਨੂੰ ਬਚਾਉਣਾ, ਤੇ ਸਾਨੂੰ ਸਾਰਿਆਂ ਨੂੰ ਤੁਰਨਾ ਪਏਗਾ, ਸੋਚਣਾ ਪਏਗਾ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਪਏਗਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਇਹ ਜਿਹੜੀ ਲੜਾਈ ਸ਼ੁਰੂ ਕੀਤੀ ਸੀ ਨਾ, ਇਹ ਬਿਪਰਵਾਦ ਦੇ ਵਿਰੋਧ ਦੇ ਵਿੱਚ, ਕਿ ਬਿਪਰ ਜਿਹੜਾ ਸਾਡੇ ਘਰਾਂ ਦੇ ਵਿੱਚ ਪਖੰਡਵਾਦ ਆ ਚੁੱਕਿਆ ਜਿਹੜਾ, ਉਹ ਭਰਮ ਨੂੰ ਤੋੜਨ ਦੇ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਜਿਹੜੀ ਵਿਚਾਰ ਸਾਨੂੰ ਦਿੱਤੀ ਸੀ, ਅਸੀਂ ਉਹ ਵਿਚਾਰ ਨਾਲੋਂ ਟੁੱਟ ਗਏ। ਸਾਡੇ ਘਰਾਂ ਦੇ ਵਿੱਚ ਅੱਜ ਵੀ ਜਿਹੜੇ ਰੋਜ਼ ਦੇ ਜੋ ਵੀ ਚੱਲ ਰਹੀਆਂ ਪਰੰਪਰਾਵਾਂ, ਉਹ ਪੁਰਾਣੀਆਂ ਜਿਹੜੀਆਂ ਕਰਮਕਾਂਡੀ ਪਰੰਪਰਾਵਾਂ ਚੱਲ ਰਹੀਆਂ, ਅਸੀਂ ਉਹਦੇ ਅਕੋਰਡਿੰਗ ਚੱਲ ਰਹੇ ਹਾਂ, ਤੇ ਫਿਰ ਸਿੱਖੀ ਪ੍ਰਫੁੱਲਤ ਨਹੀਂ ਹੋ ਸਕਦੀ। ਜੇ ਅੱਜ ਚਾਹੁੰਦੇ ਹਾਂ ਅਸੀਂ ਕਿ ਸਾਡੇ ਘਰ ਦੇ ਵਿੱਚੋਂ ਸਿੱਖੀ ਦੀ ਮਹਿਕ ਆਏ, ਸਾਡੀ ਫੁਲਵਾੜੀ ਜਿਹੜੀ ਆ ਉਹ ਚੰਗੀ ਮਹਿਕ ਦੇਵੇ, ਤੇ ਫਿਰ ਸਾਨੂੰ ਬਾਬੇ ਨਾਨਕ ਦੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜਨਾ ਪਏਗਾ। ਸਾਨੂੰ ਤੋੜਿਆ ਜਾ ਰਿਹਾ ਜਿਨ੍ਹਾਂ ਨੂੰ ਅਸੀਂ ਪ੍ਰਬੰਧ ਦਿੱਤਾ।
ਜੇ ਅਸੀਂ ਗੁਰੂ ਉਹਨਾਂ ਦਾ ਕੰਮ ਇੰਨਾ ਹੀ ਸੀਗਾ ਵੀ ਤੁਸੀਂ ਗੁਰਦੁਆਰਿਆਂ ਦਾ ਪ੍ਰਬੰਧ ਸਹੀ ਢੰਗ ਨਾਲ ਚਲਾਉਣਾ, ਪਰ ਨਹੀਂ ਚਲਾ ਸਕੇ। ਕਿੱਥੋਂ ਤੁਰੇ ਤੇ ਕਿੱਥੇ ਗਿਰਾਵਟ ਆ ਗਈ। ਇਸ ਕਰਕੇ ਇਹਦੇ ਉੱਤੇ ਸੋਚਣ ਦੀ ਲੋੜ ਹੈ। ਬਹਿਰਾਮਪੁਰ ਬੇਅਦਬੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤੇ ਉੱਥੇ ਜਿੱਥੇ ਬੇਅਦਬੀ ਕਰਨ ਵਾਲਾ ਦੋਸ਼ੀ ਆ, ਉੱਥੇ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹ ਵੀ ਦੋਸ਼ੀ ਆ, ਜਿਨ੍ਹਾਂ ਨੇ ਕੋਈ ਕੈਮਰਾ ਨਹੀਂ ਲਾਇਆ, ਕੋਈ ਜੰਦਰਾ ਨਹੀਂ ਲਾਇਆ, ਕੋਈ ਸੇਵਾਦਾਰ ਨਹੀਂ ਉੱਥੇ ਹੈਗਾ ਮੌਕੇ ਤੇ, ਦੋਸ਼ੀ ਉਹ ਨੇ। ਪਰ ਇਹਨਾਂ ਨੇ ਇੱਕ ਝੂਠਾ ਜਿਹਾ ਪਾ ਕੇ, ਕਿਉਂਕਿ ਜਿਹੜੀ ਧਿਰ ਬੇਅਦਬੀਆਂ ਦੇ ਹੱਕ ਵਿੱਚ ਹੁਣ ਤੱਕ ਖੜਦੀ ਰਹੀ ਆ, ਮਤਲਬ ਅਸੀਂ ਗੱਲ ਕਰਨੇ ਆ ਸ਼੍ਰੋਮਣੀ ਅਕਾਲੀ ਦਲ ਦੀ, ਅੱਜ ਵੀ ਉਹ ਫਰੀਦਕੋਟ ਦੀਆਂ ਕੋਰਟਾਂ ਦੇ ਵਿੱਚ ਬੇਅਦਬੀ ਦੇ ਕੇਸ 'ਚ ਤਰੀਕਾਂ ਭੁਗਤ ਰਹੇ ਨੇ ਸੁਖਬੀਰ ਬਾਦਲ ਹੋਣੀ। ਕਹਿਣ ਦਾ ਮਤਲਬ ਵੀ ਆਪਾਂ ਕਿੱਥੋਂ ਤੁਰੇ, ਜਿਨ੍ਹਾਂ ਨੂੰ ਅਸੀਂ ਦਿੱਤਾ ਪ੍ਰਬੰਧ ਵੀ ਤੁਸੀਂ ਸਾਂਭਣਾ ਗੁਰਦੁਆਰਾ ਸਾਹਿਬ ਨੂੰ, ਉਹ ਬੇਅਦਬੀ ਦੇ ਕੇਸ ਦੀਆਂ ਤਰੀਕਾਂ ਭੁਗਤ ਰਹੇ ਨੇ। ਅਸੀਂ ਉਹਨਾਂ ਦੁੱਧ ਦੀ ਰਾਖੀ ਬਿੱਲਾ ਬਿਠਾ ਦਿੱਤਾ ਜੀ। ਬਹਿਰਾਮਪੁਰ ਬੇਅਦਬੀ ਹੁੰਦੀ ਆ, ਉਹੀ ਧਿਰ ਉਹਨਾਂ ਲੋਕਾਂ ਦੇ ਨਾਲ ਖੜਦੀ ਆ, ਕਹਿੰਦੇ ਨਹੀਂ ਕੋਈ ਨਹੀਂ ਜੀ, ਇਹਨੂੰ ਗੱਲ ਨੂੰ ਦੱਬੋ, ਮਿੱਟੀ ਪਾਓ। ਤੁਹਾਡੇ ਹੀ ਗੁਰਦੁਆਰਾ ਸਾਹਿਬ ਦੇ ਮਹਾਰਾਜ ਦੀ ਪਾਲਕੀ ਇੱਥੇ ਸੁਸ਼ੋਭਿਤ ਆ, ਜਿਹੜੀ ਗੱਡੀ ਆ, ਇਹੀ ਗੱਡੀ ਜਾਂਦੀ ਆ। ਹਾਲਾਂਕਿ ਅਖੰਡ ਪਾਠ ਸਾਹਿਬ ਸੰਗਤ ਨੇ ਕਿਹਾ ਵੀ ਆਰੰਭ ਕਰਕੇ ਤੇ ਜਿੱਦਣ ਭੋਗ ਤੋਂ ਬਾਅਦ ਵਿੱਚ ਮਹਾਰਾਜ ਸਰੂਪ ਅਸੀਂ ਬਾੜ ਸਾਹਿਬ ਛੱਡ ਕੇ ਆਵਾਂਗੇ, ਗੁਰਦੁਆਰਾ ਬਾੜ ਸਾਹਿਬ। ਪਰ ਹੁੰਦਾ ਕੀ ਆ, ਜਿੱਦਣ ਆਰੰਭ ਹੋ ਜਾਂਦਾ, ਮੱਧ ਵਾਲੇ ਦਿਨ ਹੀ ਉਹ ਗੱਡੀ ਲੈ ਕੇ ਇੱਥੋਂ ਤੁਹਾਡੇ ਕੋਲ ਹੀ ਜਾਂਦੇ ਨੇ ਪੁਲਿਸ ਵਾਲੇ, ਉਹ ਉਹਨਾਂ ਨੂੰ ਨਾਲ ਲੈ ਕੇ ਥਾਣੇ ਗੱਲਬਾਤ ਕਰਕੇ ਚਲੋ ਜੀ ਮਹਾਰਾਜ ਸਰੂਪ ਛੱਡ ਆਈਏ। ਚਲੋ ਸੰਗਤ ਫੇਰ ਰੋਕਦੀ ਆ। ਭੋਗ ਵਾਲੇ ਦਿਨ ਭੋਗ ਪੈਣ ਹੀ ਨਹੀਂ ਦਿੱਤਾ ਜਾਂਦਾ। ਦਸ ਗਿਆਰਾਂ ਵਜੇ ਦਾ ਸਮਾਂ ਆ, ਸਵੇਰੇ ਅੱਠ ਵਜੇ ਭੋਗ ਪਾ ਕੇ ਤੇ ਮਹਾਰਾਜ ਸਰੂਪ ਲੈ ਕੇ ਗੁਰਦੁਆਰਾ ਸਾਹਿਬ ਲੈ ਕੇ, ਉਹ ਸੰਗਤਾਂ ਦਾ ਸਾਰਾ ਜਿਹੜਾ ਜੋਸ਼ ਸੀ, ਜਿਹੜਾ ਉਹਨਾਂ ਦਾ ਗੁੱਸਾ ਸੀ, ਉਦਾਂ ਦਾ ਉਦਾਂ ਹੀ ਉਹ ਬਣਿਆ ਰਹਿੰਦਾ। ਤੇ ਆਪ ਜੀ ਦੇ ਪਿੰਡ ਵੀ ਗੁਰਦੁਆਰਾ ਸਾਹਿਬ ਵਿਖੇ ਇਹੋ ਜਿਹੀ ਘਟਨਾ ਹੀ ਵਾਪਰਦੀ, ਵਾਪਰੀ ਤਾਂ ਨਹੀਂ, ਪਰ ਲਗਭਗ ਉਹ ਵੀ ਹਰਕਤਾਂ ਉਦਾਂ ਦੀਆਂ ਹੀ ਸੀ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਬੰਦਾ ਆਇਆ, ਧਾਰਮਿਕ ਚਿੰਨ੍ਹਾਂ ਦਾ ਨੁਕਸਾਨ ਕੀਤਾ ਗਿਆ, ਗੋਲਕ ਚੋਂ ਪੈਸੇ ਚੋਰੀ ਕੀਤੇ ਗਏ। ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਇਦਾਂ ਦੀ ਗੱਲਬਾਤ ਉੱਥੇ ਘਟਨਾ ਵਾਪਰ ਜਾਂਦੀ ਤੇ ਦੋਸ਼ੀ ਕੌਣ ਸੀਗਾ? ਫਿਰ ਕਹਿਣਾ ਸੀ ਪ੍ਰਬੰਧਕ ਜ਼ਿੰਮੇਵਾਰ ਨੇ। ਅੱਜ ਪ੍ਰਬੰਧਕ ਤਰਲੇ ਮਾਰ ਰਹੇ ਨੇ ਵੀ ਬੰਦਾ ਚੰਗੀ ਨੀਅਤ ਦੇ ਨਾਲ ਨਹੀਂ ਅੰਦਰ ਆਇਆ, ਤੇ ਕਹਿ ਕੌਣ ਰਿਹਾ? ਕੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ? ਪੁਲਿਸ ਕੀ ਕਾਰਵਾਈ ਕਰ ਰਹੀ ਆ? ਜੇ ਕੋਈ ਊਚ ਨੀਚ ਹੋ ਜਾਂਦੀ, ਸਾਰਾ ਟਾਂਡਾ ਜਿਹੜਾ ਇਹ ਪੁਲਿਸ ਦੀ ਛਾਉਣੀ 'ਚ ਤਬਦੀਲ ਹੋ ਜਾਣਾ ਸੀ। ਅੱਜ ਤੁਸੀਂ ਜਾਂਦੇ ਹੋ ਚੱਲ ਕੇ ਪੁਲਿਸ ਦੇ ਕੋਲ, ਤੇ ਜੇ ਕੋਈ ਗਲਤ ਘਟਨਾ ਵਾਪਰਦੀ ਸਾਰੇ ਜ਼ਿਲ੍ਹੇ ਦੀ ਪੁਲਿਸ ਇੱਥੇ ਲਾ ਦੇਣੀ ਸੀ ਟਾਂਡੇ ਦੇ ਵਿੱਚ। ਪਰ ਅੱਜ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਇਹ ਗੱਲ ਵੀ ਬੰਦਾ ਗਲਤ ਨੀਅਤ ਦੇ ਨਾਲ ਅੰਦਰ ਆਇਆ। ਉਹਦਾ ਕੋਈ ਪਰਿਵਾਰ ਵਾਲਾ ਦੋਸ਼ੀ ਨਹੀਂ ਹੈ, ਉਹਦੇ ਕੋਈ ਵੀ ਜਿਹੜੇ ਕੋਈ ਪਰਿਵਾਰ ਦੇ ਮੈਂਬਰ, ਪਰ ਜਿਹਨੇ ਦੋਸ਼ੀ ਕੀਤੀ ਭਾਵੇਂ ਕੋਈ ਵੀ ਹੋਵੇ, ਮੇਰੇ ਹੀ ਪਰਿਵਾਰ ਦਾ ਕਿਉਂ ਨਾ ਮੈਂਬਰ ਹੋਵੇ, ਜੋ ਗਲਤ ਕਰਦਾ ਉਹ ਗਲਤ ਹੈ। ਇਸ ਤੇ ਉਹਦੇ ਉੱਤੇ ਕਾਰਵਾਈ ਕਰਾਉਣ ਦੇ ਲਈ ਵੀ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਕੱਲ ਨੂੰ ਇਹ ਪ੍ਰਬੰਧਕਾਂ ਦੇ ਉੱਤੇ ਉਂਗਲ ਉੱਠਣੀ ਆ। ਅੱਜ ਅਸੀਂ ਪ੍ਰਬੰਧਕਾਂ ਨੂੰ ਮਾੜੇ ਕਹੀਦਾ, ਇਹ ਫਿਰ ਪ੍ਰਬੰਧਕਾਂ ਦੇ ਉਂਗਲ ਉੱਠਣੀ ਆ। ਗੁਰਦੁਆਰਾ ਹਜੂਰ ਸਾਹਿਬ ਦੇ ਵਿੱਚ ਤਖਤ ਸਾਹਿਬ ਸਾਡਾ, ਉੱਥੇ ਜਿਹੜੀ ਬੀਜੇਪੀ ਆਰਐਸਐਸ ਆ, ਉਹ ਆਪਣੇ ਮੈਂਬਰਾਂ ਦੀ ਗਿਣਤੀ ਵਧਾ ਕੇ ਕਬਜ਼ਾ ਕਰਨਾ ਚਾਹੁੰਦੀ ਆ। ਤੇ ਅਸੀਂ ਕੀ ਕਰ ਰਹੇ ਆ? ਅਸੀਂ ਬਿਲਕੁਲ ਵੇਸਲੇ ਆ। ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ, ਉੱਥੇ ਉਹ ਪੰਜ ਪਿਆਰਿਆਂ ਨੇ ਅਗਵਾਈ ਕੀਤੀ, ਜਾ ਕੇ ਸ਼ਾਮਲ ਹੋਏ ਦੋ ਚਾਰ ਬੰਦੇ, ਕਿਹਾ ਜੀ ਵਾਹ ਵਾਹੀ ਹੋ ਗਈ ਵੀ ਅਸੀਂ ਸ਼ਾਮਲ ਹੋ ਗਏ ਆ, ਬਸ ਪਤਾ ਨਹੀਂ ਕੀ ਹੋ ਗਿਆ। ਉਹ ਧੰਨਵਾਦ ਮਹਾਰਾਸ਼ਟਰ ਦੇ, ਆਪਣੇ ਮੁੰਬਈ ਦੇ ਜਿਹੜੇ ਬੰਬੇ ਦੇ ਸਿੱਖ ਨੇ, ਕੱਲ ਉਹ ਮੁੱਖ ਮੰਤਰੀ ਨੂੰ ਮਿਲੇ ਨੇ ਜਾ ਕੇ, ਉਹਨਾਂ ਨੇ ਕਿਹਾ ਵੀ ਇਹਨੂੰ ਜਿਹੜਾ ਕੈਂਸਲ ਕੀਤਾ ਜਾਵੇ, ਰੱਦ ਕੀਤਾ ਜਾਵੇ ਜਿਹੜਾ ਕੰਮ ਤੁਸੀਂ ਕੀਤਾ। ਉਹਨਾਂ ਨੇ ਇਹ ਗੱਲ ਦਾ ਭਰੋਸਾ ਦਿੱਤਾ ਵੀ ਅਸੀਂ ਇਹ ਗੱਲ ਨੂੰ ਇੱਥੇ ਰੋਕ ਦਿੰਨੇ ਆ, ਐਕਟ ਇੱਥੇ ਇਹਨੂੰ ਜਿਹੜੀ ਸੋਧ ਹੈ ਬੰਦ ਕਰ ਦਿੰਨੇ ਆ, ਇਹਦੇ ਤੋਂ ਅੱਗੇ ਜਿਹੜੀ ਸੋਧ ਕਰਾਂਗੇ ਉਹ ਸੰਗਤ ਨੂੰ ਤੁਹਾਨੂੰ ਭਰੋਸੇ 'ਚ ਲੈ ਕੇ ਫੇਰ ਸੋਧ ਕੀਤੀ ਜਾਏਗੀ। ਕਹਿਣ ਦਾ ਮਤਲਬ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੋਂ ਪੂਰੇ ਵਰਲਡ ਦੇ ਗੁਰਦੁਆਰੇ, ਪੂਰੇ ਵਰਲਡ ਦੇ ਸਿੱਖਾਂ ਨੂੰ ਅਗਵਾਈ ਲੈਣੀ ਸੀ, ਉਹਦੇ ਮੂੰਹ ਵੱਲ ਵੇਖਣਾ ਸੀ, ਪਰ ਉਹ ਇੱਕ ਅੱਜ ਛੋਟੇ ਜਿਹੇ ਪੰਜਾਬ ਦੇ ਵੀਹ ਪੱਚੀ ਜ਼ਿਲ੍ਹਿਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਈ ਆ ਕਮੇਟੀ ਸਾਡੀ ਤੇ ਸਾਡਾ ਪ੍ਰਬੰਧ। ਕਦੋਂ ਅਸੀਂ ਵਰਲਡ ਦੇ ਸਾਰੇ ਸਿੱਖਾਂ ਦੀ ਨੁਮਾਇੰਦਗੀ ਜਿਹੜੀ ਆ ਅਸੀਂ ਉਹ ਵੇਖਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਕੋ ਹੀ ਬੇਨਤੀ ਕਰਾਂਗਾ ਵੀ ਅਸੀਂ ਪਿਛਲੀ ਵਾਰੀ ਵੀ ਇਹ ਇਲੈਕਸ਼ਨ ਦੇ ਵਿੱਚ ਭਾਗ ਲਿਆ ਸੀ, ਚਲੋ ਉਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਬਹੁਤ ਧੱਕੇ ਵੀ ਕੀਤੇ, ਅਸੀਂ ਤੁਹਾਡੇ ਪਿੰਡ ਦੇ ਵਿੱਚੋਂ ਵੀ ਬਹੁਤ ਸਾਰਾ ਸਹਿਯੋਗ ਮਿਲਿਆ ਸੀ, ਪਰ ਉਸ ਟਾਈਮ ਇਹਨਾਂ ਨੇ ਤੁਹਾਨੂੰ ਪਤਾ ਹੀ ਆ ਵੀ ਇੱਥੇ ਆ ਕੇ ਮੀਟਿੰਗਾਂ ਕਰ ਕਰਕੇ ਆਪ ਮੰਤਰੀਆਂ ਨੇ, ਵੱਡੇ ਲੋਕਾਂ ਨੇ, ਜਿਹੜੇ ਆਪਣੇ ਆਪ 'ਚ ਵੱਡੇ ਪੰਥਕ ਬਣੇ ਦੇ ਨੇ, ਤੇ ਕਿਤੇ ਨਾ ਕਿਤੇ ਜਦੋਂ ਤਾਕਤ ਹੁੰਦੀ ਆ ਤੇ ਸਾਡੇ ਲੋਕਾਂ ਨੂੰ ਵੀ ਕੰਮ ਕਰਾਉਣ ਦੀ ਲਾਲਸਾ ਜਾਗ ਪੈਂਦੀ ਆ ਅੰਦਰੋਂ ਵੀ ਸ਼ਾਇਦ ਇਹਨਾਂ ਮੰਤਰੀਆਂ ਸੰਤਰੀਆਂ ਕੋਲ ਅਸੀਂ ਆਪਣਾ ਕੋਈ ਪਿੰਡ ਦਾ ਆਪਣਾ ਪਰਸਨਲ ਕੰਮ ਲੈ ਲਾਂਗੇ। ਪਰ ਸਾਧ ਸੰਗਤ ਜੀ, ਇਹ ਕੰਮ ਦੀਆਂ ਆਸਾਂ ਦੇ ਵਿੱਚ ਅਸੀਂ ਆਪਣਾ ਜਿਹੜਾ ਇਹ ਪੰਥ ਦਾ ਹਾਲ ਕਰਨ ਦੇ ਵਿੱਚ ਅਸੀਂ ਵੀ ਜਿਹੜੇ ਉਹ ਬਰਾਬਰ ਦੇ ਭਾਈਵਾਲ ਆ ਇਹ ਗਿਰਾਵਟ ਦੇ ਲਈ। ਸੋ ਆਓ ਸਾਰੇ ਹੀ ਇਹ ਤਹੱਈਆ ਕਰੀਏ ਕਿ ਜੋ ਹੁਣ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਅਸੀਂ ਕਵਾਂਗੇ, ਤੁਹਾਨੂੰ ਬੇਨਤੀ ਕਰਾਂਗੇ ਵੀ ਸਾਡਾ ਸਹਿਯੋਗ ਦਿਓ, ਤੇ ਇਸ ਗੱਲ ਦਾ ਭਰੋਸਾ ਦਿੰਨੇ ਆ ਤੁਹਾਨੂੰ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਜੋ ਅਦਬ ਸਤਿਕਾਰ ਹੈ ਉਹਨੂੰ ਕਾਇਮ ਰੱਖਿਆ ਜਾਏਗਾ। ਜੋ ਸਾਡੇ ਬੱਚਿਆਂ ਨੂੰ ਜਿਹੜੀ ਸਿੱਖਿਆ ਮਿਲਣੀ ਚਾਹੀਦੀ ਹੈ ਸਿੱਖੀ ਦੀ, ਉਹਦੇ ਉੱਤੇ ਅਸੀਂ ਪੂਰਾ ਕੰਮ ਕਰਾਂਗੇ। ਜਿਹੜੀ ਚੜ੍ਹਦੀ ਕਲਾ, ਪੰਥ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੀ ਗੱਲ ਹੈ, ਉਹ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਭੁੱਲਾਂ ਦੀ ਖਿਮਾ ਜੀ, ਜੇ ਕੋਈ ਲਫ਼ਜ਼ ਵੱਧ ਘੱਟ ਕਿਸੇ ਦੀ ਸ਼ਾਨ ਦੇ ਵਿਰੁੱਧ ਬੋਲਿਆ ਗਿਆ ਹੋਏ ਤੇ ਖਿਮਾ ਚਾਹੁੰਦੇ ਆ। ਬਹੁਤ ਬਹੁਤ ਧੰਨਵਾਦ ਗ੍ਰੰਥੀ ਸਿੰਘ ਵੀਰ ਰਾਜਵਿੰਦਰ ਸਿੰਘ ਜੀ ਦਾ, ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।